ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੱਲਦੇ ਜੀ ਕੰਮ ਬਹੁਤ ਵਧੀਆ ਵੀਰੋ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਗਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ, ਤੁਸੀਂ ਦੇਖ ਰਹੇ ਹੋ ਪਿੱਛੇ ਆਪਣੀ ਕਣਕ ਖੜੀ ਹੈ ਜੀ। ਕਣਕ ਇਹ ਜਿਹੜੀ ਅੱਜ ਹੋ ਗਈ ਜੀ 45 ਦਿਨ ਦੀ ਪੂਰੀ, 31 ਤਰੀਕ ਨੂੰ ਬੀਜੀ ਤੀ, ਅੱਜ 14 ਤਰੀਕ ਹੋ ਗਈ ਜੀ। ਅੱਜ ਆ ਜਿਹੜਾ ਆਪਾਂ ਆਪਣਾ ਦੇਖ ਲਓ, ਆ ਇੱਧਰ ਯੂਰੀਆ ਪਿਆ ਵੀਰੋ, ਤੀਆ ਛਿੱਟਾ ਦੇਣਾ ਜਿਹੜਾ ਆਪਣਾ ਪਹੁੰਚ ਗਏ। ਅਮਨ ਵੀ ਨਾਲੇ ਆ, ਇਹਦੇ ਨਾਲ ਵੀ ਤੁਹਾਨੂੰ ਮਿਲਾਉਂਦਾ। ਤੇ ਬਾਕੀ ਮੈਂ ਪਰਸੋਂ ਦੱਸਿਆ ਵੀ ਤਾਂ ਵੀਡੀਓ ਦੇ ਵਿੱਚ ਵੀ ਰੇਹ ਪਾਉਣਾ, ਕਣਕ 45 ਦਿਨ ਦੀ ਹੋ ਜਾਣੀ। ਕਈ ਵੀਰਾਂ ਨੇ ਕਮੈਂਟ ਕਰੇ ਵੀ ਸਾਡੀ 50 ਦਿਨ ਦੀ ਕਣਕ ਹੋ ਗਈ, ਕੋਈ ਕਹਿੰਦਾ 45 ਦਿਨ ਤੇ ਟੱਪ ਗਈ, ਵੀ ਅਸੀਂ ਯੂਰੀਆ ਪਾ ਦੇ। ਵੀਰੋ ਜੇ ਉਹ ਖਾਦ ਆ ਉਹ ਤਾਂ ਆਪਾਂ ਨੂੰ ਪਾਉਣੀ ਪੈਣੀ ਆ। ਕਈ ਗੱਲਾਂ ਹੁਣ ਕਿਸੇ ਇਲਾਕੇ 'ਚ ਮੀਂਹ ਪੈ ਗਿਆ, ਉਹ 2-4 ਦਿਨ 5-4 ਦਿਨ ਲੇਟ ਹੋ ਜਾਂਦੀ ਹੈ ਜ਼ਰੂਰ, ਸਾਡੇ ਵੀ ਹੋਈ ਹੈ। ਪਹਿਲੀ ਖਾਦ ਦੇਖੋ ਅਸੀਂ ਕਿਆ ਕਰਨਾ ਤਾਂ ਜੀ, 31 ਨੂੰ ਬੀਜੀ ਤੀ, ਸਾਡੀ ਪੂਰੀ ਪਲੈਨਿੰਗ ਤੀ, ਚਲੋ ਬਾਕੀ ਹੈ ਪਰਮੇਸ਼ਰ ਦੀ ਹੱਥ ਹੈ, ਵੀ 21-22 ਨੂੰ ਪਾਣੀ ਲਾਵਾਂਗੇ ਜੀ। 20ਵੇਂ ਦਿਨ ਅਸੀਂ ਪਾਣੀ ਲਾਉਂਦੇ ਜੀ ਆਪਣੀ ਜ਼ਮੀਨ ਨੂੰ, ਤੇ ਵੀ ਪਾਣੀ ਤੇ ਇੱਕ ਦਿਨ ਪਹਿਲਾਂ ਅਸੀਂ ਯੂਰੀਆ ਪਾਉਣਾ ਤਾਂ ਜੀ 20 ਦਿਨ ਦਾ। ਬੀਜਣ ਤੇ 8ਵੇਂ ਦਿਨ ਜੀ ਜਿਹੜੀ ਬਾਰਿਸ਼ ਹੋ ਗਈ ਤੀ, ਕਣਕ ਜੰਮਿਆ ਤੀ ਫਿਰਦਾ ਵੀ। ਫਿਰ ਅਸੀਂ ਜਦੋਂ 8ਵੇਂ ਦਿਨ ਪਾਣੀ ਮੀਂਹ ਪੈ ਗਿਆ, 4 ਦਿਨ ਬਾਅਦ ਖੇਤ ਆਏ ਜੀ ਬੱਤ, 12ਵੇਂ ਦਿਨ ਅਸੀਂ ਪਹਿਲਾਂ ਯੂਰੀਆ ਲਾ ਦਿੱਤਾ ਤਾ। ਫਿਰ ਹੀ ਕਾਉਂਟੀ ਨੂੰ ਅਸੀਂ ਉਹ ਤੋਂ ਬਾਅਦ ਜੀ 12 ਦਿਨ ਬਾਅਦ ਫੇਰ ਪਾਇਆ ਤਾ। ਤੇ ਹੁਣ ਅਖੀਰਲਾ ਯੂਰੀਆ ਜਿਹੜਾ ਸਾਡਾ 45ਵੇਂ ਦਿਨ ਪੈ ਰਿਹਾ। ਸਪਰੇਅ ਦਾ ਵੀਰੋ ਇਸ ਕੋਈ ਪ੍ਰੋਸੈਸ ਨਹੀਂ, ਸਪਰੇਅ ਪਹਿਲਾਂ ਹੀ ਕਰਤੀ ਤੀ ਮੋਮੀ ਜੀ। ਤੇ ਸਪਰੇਅ ਦਾ ਰਿਜ਼ਲਟ ਜਿਹੜਾ ਸਾਨੂੰ ਤਾਂ ਜੀ ਬਹੁਤ ਜ਼ਿਆਦਾ ਵਧੀਆ ਲੱਗਿਆ। ਸਾਡੇ ਆਂਢ ਗੁਆਂਢ ਚਲੋ ਰੇ ਸਾਡੇ ਨਹੀਂ ਤਾਂ ਜੀ, ਬਾਕੀ ਆਲੇ ਦੁਆਲੇ ਮੈਸੇਜ ਆਏ ਆ, ਵੀਰ ਕਹਿੰਦੇ ਅਸੀਂ ਕਰਦੇ ਤੇ, ਪਰ ਸਾਡੇ ਇੱਧਰ ਗਰਾਊਂਡ 'ਚ ਨਹੀਂ ਤੀ ਜੀ ਹਾਲੇ ਤੱਕ ਕਿਸੇ ਨੇ ਕਰੀ। ਸਾਨੂੰ ਵੀ ਡਰ ਤਾ, ਪਰ ਫਿਰ ਵੀ ਅਸੀਂ 7 ਇੱਕ ਕਮੀ ਹੋ ਗਈ। 2.5 ਕਿੱਲੇ ਕਣਕ ਦੇ ਆ, ਵੀ 2 ਕਿੱਲਿਆਂ ਦੀ ਸਪਰੇਅ ਲਿਆਂਦੀ ਤੀ ਅਸੀਂ, ਉਹ 2.5 ਕਿੱਲਿਆਂ ਪਰ ਕਰਤੀ, ਫਿਰ ਵੀ ਉਹਨੇ ਰਿਜ਼ਲਟ ਪੂਰਾ ਦਿਖਾਤਾ ਜੀ। ਤੇ ਗਾਹਾਂ ਨੂੰ ਪੂਰੀ ਦੇ ਪੂਰੇ ਖੇਤ ਪਰ ਕਰਾਂਗੇ, 2.5 ਦੀ 2.5 ਕਿੱਲਿਆਂ 'ਚ ਕਰਾਂਗੇ ਲਿਆ ਕੇ, ਕਿਉਂਕਿ ਇਹਦਾ ਪਤਾ ਲੱਗ ਗਿਆ ਹੁਣ ਕੋਈ ਪੰਪ ਨਹੀਂ ਚੱਕਣਾ, ਕੋਈ ਕੁਛ ਨਹੀਂ। ਨਹੀਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਸਪਰੇਅ ਹੁੰਦੀ ਹੈ, ਕਿਉਂਕਿ ਚਲੋ ਅਸੀਂ ਤਾਂ 20-21 ਦਿਨ ਦੀ ਕਣਕ ਨੂੰ ਪਾਣੀ ਲਾ ਦੇਣਾ ਤਾਂ ਬੱਤ ਆਉਣੇ ਤੇ ਸਾਡੇ ਸਮਝ ਲਓ ਵੀ 25-26 ਤਰੀਕ ਨੂੰ, ਤੇ ਬੱਤ ਆਉਣ ਤੋਂ ਬਾਅਦ ਅਸੀਂ ਸਪਰੇਅ ਕਰ ਦਿੰਦੇ, ਧੁੱਪ ਹੁੰਦੀ ਹੈ। ਪਰ ਹੁਣ ਜਿਨ੍ਹਾਂ ਨੇ ਇਹਨਾਂ ਦਿਨਾਂ ਦੇ ਵਿੱਚ ਸਪਰੇਅ ਕਰਨੀ ਆ, ਤੁਹਾਨੂੰ ਪਤਾ ਸੀ ਦੀ ਪੰਦਰਵਾੜਾ ਪੋਹ ਦਾ ਮਹੀਨਾ ਚੜ੍ਹ ਜਾਣਾ ਜੀ ਪਰਸੋਂ ਤੇ, ਫਿਰ ਧੁੰਦ ਹੈ ਉਹ ਬਹੁਤ ਹੁੰਦੀ ਹੈ, ਕਿਉਂਕਿ ਇੱਧਰ ਇਲਾਕਾ ਤੁਹਾਨੂੰ ਪਤਾ ਸਾਡਾ ਠੰਡਾ ਹੈ, ਨਹਿਰ ਦਰਿਆ ਨਦੀਆਂ ਨੇੜੇ ਆ, ਰੇਤੇ ਵਾਲੀਆਂ ਚੀਜ਼ਾਂ, ਤੇ ਸੂਰਜ ਨਹੀਂ ਨਿਕਲਦਾ ਹੈਗਾ ਫਿਰ। ਤੇ ਫਿਰ ਕੱਖ ਆ ਜਿਹੜਾ ਉਹ ਤੁਹਾਨੂੰ ਪਤਾ ਵੀ ਧੁੱਪ ਦੇ ਨਾਲੇ ਸੂਰਜ ਨਾਲੇ ਹੈ, ਸਪਰੇਅ ਨੇ ਕੰਮ ਕਰਨਾ। ਜੇ ਸੂਰਜ ਨਹੀਂ ਨਿਕਲਦਾ ਆਪਾਂ ਜਿੰਨੀ ਮਰਜ਼ੀ ਤਕੜੀ ਸਪਰੇਅ ਕਰ ਲਈਏ, ਕੱਖ ਨਹੀਂ ਮਰਦਾ ਹੈਗਾ ਫਿਰ ਵੀ। ਬਾਕੀ ਡਿਪੈਂਡਡ ਸਾਰਾ ਕੁਛ ਮੌਸਮ ਪਰ ਆ, ਫਸਲ ਵੀ ਆਪਾਂ ਨੂੰ ਪਤਾ ਹੀ ਹੈ, ਸਾਰਾ ਕੁਛ ਵੀ ਮੌਸਮ ਪਰ ਆ, ਆਪਾਂ ਮਿਹਨਤ ਕਰਦੇ ਆ, 90% ਜੀ ਮੌਸਮ ਪਰ ਡਿਪੈਂਡਡ ਆ ਫਸਲ। ਤੇ ਬਾਕੀ ਲੋ ਜੀ ਆਪਾਂ ਤਾਂ ਹੁਣ ਰੇਹ ਲੈ ਕੇ ਆਏ ਵੇ ਆ, ਪਹੁੰਚੇ ਵੇ ਆ ਅੱਜ ਇੱਥੇ ਵੀ। ਇੱਕ ਹੋਰ ਤੁਹਾਨੂੰ ਦੱਸ ਦਿੰਦਾ, 2.5 ਕਿੱਲਿਆਂ ਦੇ ਵਿੱਚ ਅਸੀਂ ਇਹ ਨਹੀਂ ਹੈਗਾ ਵੀ ਅੱਗੇ ਪਿੱਛੇ ਕਰਕੇ ਰੇਹ ਪਾਇਆ। ਇੱਕੋ ਦਿਨ ਰੇਹ, ਇੱਕੋ ਦਿਨ ਦੀ ਬਿਜਾਈ ਹੈ ਜੀ, ਇੱਕੋ ਦਿਨ ਵਢਾਈ ਹੋਣੀ ਸਾਡੇ ਖੇਤਾਂ ਦੀ। ਇਹ ਸਿਸਟਮ ਹੈ ਜੀ, ਥੋੜ੍ਹੀ ਜ਼ਮੀਨ ਕਰਕੇ ਆਪਣੀ ਮਿਹਨਤ ਕਰਦੇ ਆ। ਤੇ ਬਾਕੀ ਚਲੋ ਲੱਗੇ ਵੇ ਆ, ਅਮਨ ਨਾਲ ਵੀ ਮਿਲਾ ਦਿੰਦਾ। ਤੇ ਇੱਕ ਹੋਰ ਦੱਸਦਾ ਮੈਂ, ਵੀਡੀਓ ਦੇ ਵਿੱਚ ਕਈ ਬੰਦੇ ਕਹਿ ਦਿੰਦੇ ਤੇ ਆਹ ਸਾਡੇ ਖੂੰਜੇ ਦੇ ਵਿੱਚ ਨਾ ਵੀਰੋ ਦੇਖੋ, ਉਰੇ ਜਦੋਂ ਮਸ਼ੀਨ ਰੱਖੀ ਹੈ ਕਣਕ ਨਹੀਂ ਤੀ ਜੰਮੀ। ਫਿਰ ਜਿੱਦਣ ਅਸੀਂ ਪਾਣੀ ਲਾਇਆ ਤੇ ਵੀ ਜਾਣੀ ਉਹ ਕਰਤਾ ਤਾ, ਡੱਕੇ ਪੱਟ ਕੇ ਲਾਤੇ ਤੇ, ਕਿਉਂਕਿ ਮੀਂਹ ਦੇ ਬਾਅਦ ਵੀ ਅਸੀਂ ਇੱਕ ਪਾਣੀ ਲਾਤਾ ਜੀ ਕਣਕ ਨੂੰ 30 ਤਰੀਕ ਦੀ ਦਿਨ ਨੂੰ ਜੀ। 31 ਦੀ ਰਾਤ ਨੂੰ ਦੁਬਾਰਾ ਮੀਂਹ ਫੇਰ ਪੈ ਗਿਆ ਤਾਂ, ਮੀਂਹ ਖਾਸੀ ਪੈ ਗਿਆ ਤਾਂ। ਤੇ ਬਾਕੀ ਚਲੋ ਆਪਾਂ ਨੇ ਤਾਂ ਤਵੀਆਂ ਨਾਲ ਖੇਤ ਵਾਹੇ, ਹਲਾਂ ਨਾਲ ਵਾਹੇ, ਖੇਤਾਂ ਨੇ ਪਾਣੀ ਆ ਜਿਹੜਾ ਉਹ ਕਲੋਜ਼ ਕਰ ਲਿਆ। ਕਲੋਜ਼ ਵੀ ਚਲੋ ਐਂ ਹੋ ਗਿਆ, 30 ਨੂੰ ਪਾਣੀ ਲੱਗਿਆ, 31 ਨੂੰ ਮੀਂਹ ਪੈ ਗਿਆ, ਉਹ ਪਾਣੀ ਨੇ ਵਿੱਚੇ ਖੇਤਾਂ ਨੇ ਇਕੱਠਾ ਖਾ ਲਿਆ। ਜੇ 30 ਦਾ ਪਾਣੀ ਲੱਗਿਆ ਵਾ, ਮੰਨ ਲਓ ਵੀ 3-4 ਨੂੰ ਮੀਂਹ ਪੈਂਦਾ, ਉਹ ਖੇਤਾਂ ਨੇ ਪੱਕੜ ਜੇ ਹੋ ਜਾਣਾ ਤਾਂ, ਕਿਉਂਕਿ ਪਾਣੀ ਨੇ ਰਸ ਕੇ ਮਿੱਟੀ ਇਕੱਠੀ ਜਿਹੀ ਕਰ ਲੈਣੀ ਸੀ, ਫਿਰ ਉਹ ਪਾਣੀ ਨੇ ਤਾਂ ਪਾਉਣੀ ਸੀ, ਪਰ ਨਹੀਂ, ਉਹ ਪਾਣੀ ਸਾਰੇ ਸੁੱਕ ਗਿਆ। ਤਾਂ ਦੇਖ ਲਓ ਤੁਸੀਂ ਕਣਕ ਆ ਜਿਹੜੀ ਐਨ ਆਪਣੀ ਇੱਕ ਨੰਬਰ ਖੜੀ ਹੈ। ਇਹ ਬੀਜ ਹੈ ਜੀ 869, ਬੀਜ ਬਹੁਤ ਵਧੀਆ ਹੈ, ਖੇਤ ਭਰਿਆ ਹੈ ਐਨ, ਦੇਖ ਲਓ ਤੁਸੀਂ ਵੀ ਦੇਖ ਸਕਦੇ ਆ, ਐਨ ਵਧੀਆ ਚੀਜ਼ ਹੈ ਜੀ। ਬੀਜ ਚਲੋ ਸਾਰੀ ਵਧੀਆ ਹੈ, 826, 303 ਬੀਜ ਕਾਫੀ ਬੀਜ ਹੋਵੇ ਹਰੇਕ ਨੇ। ਹੁਣ ਲੇਟ ਚੱਲ ਪੈਣੀ ਜੀ, ਅੱਜ ਜਿੱਕਣਾ ਗੰਨੇ ਵੱਢ ਹੁੰਦੇ ਆ, 550 ਚੱਲ ਪੈਣੀ। ਚਲੋ ਬਾਕੀ ਲੇਟ ਫਸਲਾਂ ਦਾ ਜਿਹੜਾ ਉਹ ਅਗੇਤੀਆਂ ਫਸਲਾਂ ਦਾ ਮੁਕਾਬਲਾ ਨਹੀਂ ਕਰਦੀ, ਫਿਰ ਵੀ ਚਲੋ ਜ਼ਿਮੀਂਦਾਰ ਨੂੰ ਐਂ ਹੁੰਦਾ ਵੀ ਖੇਤ ਵਿਹਲਾ ਕਾਹਨੂੰ ਛੱਡਣਾ, ਕੋਈ ਨਾ ਕੋਈ ਹਰ ਹੀਲਾ ਕੋਈ ਹਰੇਕ ਕਰਦਾ, ਕਿਸੇ ਨੇ ਮੱਕੀ ਬੀਜਣੀ ਹੈ, ਕਿਸੇ ਨੇ ਕੁਛ ਕਰਨਾ। ਚਲੋ ਬਾਕੀ ਲੱਗੇ ਵੇ ਜੀ ਰੇਹ ਲੱਗੇ ਪਾਉਣ, ਅਮਨ ਨਾਲ ਵੀ ਤੁਹਾਨੂੰ ਮੈਂ ਮਿਲਾਉਂਦਾ। ਲਓ ਜੀ ਮਿਲੋ ਅਮਨ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ ਬਈ,
ਪਾ ਦੀ ਰੇ।
ਪਾ ਦੇ, ਚੱਕ ਦੇ ਫੱਟੇ।
ਅੱਗੇ ਪਿੱਛੇ ਕੋਈ ਚੱਕਰ ਨਹੀਂ, ਪੈਣਾ ਚਾਹੀਦਾ,
ਹਾਂ, ਹਾਂ, Comment ਕਰਦੇ ਤੇ ਰੇਹ ਖਾਦ ਪੈਣੀ ਚਾਹੀਦੀ ਪੂਰੀ, ਹੈ ਨਾ?
ਪੈਣੀ ਚਾਹੀਦੀ ਹੈ, ਕੰਮ ਕਰ ਜਾਣੇ ਨੇ। ਹਲੇ ਵੀ ਬਾਈ ਬਹੁਤ ਟਾਈਮ ਪਿਆ ਵੱਢਣੇ ਨੂੰ। ਪਰ ਇੱਕ ਹੈ ਜਿਹੜੀ ਆਹ ਦਿਨਾਂ 'ਚ ਸਪਰੇਅ ਹੁੰਦੀ ਹੈ, ਕਣਕ ਨੂੰ ਫੜਦੀ ਹੈ।
ਹਾਂ।
ਜੇ ਤੇਜ਼ ਸਪਰੇਅ ਕਰਤੀ ਫਿਰ ਮਰ ਕੇ ਉੱਠਦੀ ਹੈ।
ਹਾਂ, ਇਹ ਵੀ ਹੈ, ਹਾਂ
ਸਾਡੀ ਹੁਣ ਐਨ ਕਾਮਯਾਬ ਹੈ, ਯੂਰੀਆ ਲੱਗਦੀ ਸਾਰੇ ਇਹਨੇ ਹੋਰ ਭੱਜਣਾ ਹੈ।
ਹਾਂ
ਅਗੇਤੀ ਸਪਰੇਅ ਦੇ ਫਾਇਦੇ ਤਾਂ ਬਹੁਤ ਆ ਬਾਈ ਜੇ ਕਰੀ ਜਾਵੇ।
ਹਾਂ, ਚਲੋ ਇਹ ਤਾਂ ਹੈ, ਸਹੀ ਗੱਲ ਹੈ। ਤੇ ਇੱਕ ਹੋਰ ਵੀ ਹੈ,
ਗੁੱਲੀ ਡੰਡਾ ਹੋ ਜਾਂਦਾ, ਜ਼ਿਆਦਾ ਲੋਕ ਡਰਦੇ ਮਾਰੇ ਥੋੜ੍ਹੀ ਜਿਹੀ ਤੇਜ਼ ਕਰ ਦਿੰਦੇ ਆ।
ਆਪਾਂ ਹੀ ਕਰਦੇ ਆ ਲੋਕਾਂ ਨੂੰ ਕਿਆ ਕਹਿਣਾ ਆਪਾਂ।
ਹਾਂ, ਵੀ ਮਰੇ ਜਾਵੇ ਉਹ ਫਿਰ ਥੋੜ੍ਹਾ ਜਿਹਾ ਕਣਕ ਪਾ ਅਸਰ ਕਰ ਜਾਂਦੀ ਹੈ।
ਹਾਂ, ਆਪਾਂ ਟੌਪਿਕ ਦੀ ਨਹੀਂ ਡੇਢ ਡੇਢ ਕਿੱਲੇ ਦੀ ਕਿੱਲੇ ਕਿੱਲੇ ਪਰ ਕਰਦੇ ਰਹੇ।
ਗੁੱਲੀ ਡੰਡਾ ਹੈ ਬਹੁਤ ਆ ਬਾਈ ਜਿਹਦੇ ਹੋਇਆ ਪਿਆ, ਦੇਖ ਨਹੀਂ ਹੁੰਦਾ ਹੈਗਾ, ਪਤਾ ਨਹੀਂ ਅਗਲਾ ਕਿਵੇਂ ਬਾਈ ਧੰਨ ਦੇ ਜਿਹੜੇ ਲੋਕ ਹੁਣ ਚਾਬੀ ਵਿੱਚ ਆਵਾਂ।
ਹਾਂ, ਗੁੱਲੀ ਡੰਡਾ ਹੈ ਬਹੁਤ। ਧੰਨ ਦੇ ਤਾਂ ਆਪਾਂ ਵੀ ਤੇ ਜਿਹੜੇ ਲੱਗੇ ਰਹਿੰਦੇ ਤੇ। ਤੇ ਵੀਰੋ ਹੁਣ ਬਸ ਇਕੱਲਾ ਯੂਰੀਆ ਹੀ ਪਾਉਣਾ, ਪਹਿਲਾਂ ਖਾਦ ਚਲੋ ਅਸੀਂ ਯੂਰੀਆ ਦੇ ਵਿੱਚ ਜੋ ਪਾਉਣੀ ਤੇ ਤਾਕਤ ਵਾਲੀ ਆਪਣੇ ਕੰਨੀ ਤੇ ਕਸਰ ਨਹੀਂ ਛੱਡੀ ਅਸੀਂ। ਬਸ ਇੱਕ ਸ਼ੌਂਕ ਹੈ ਵੀ ਖੇਤੀ ਦਾ ਜਿਹਨੂੰ ਕਹਿੰਦੇ ਆ ਵੀ ਪੂਰੀ ਟੌਰ ਦੀ ਕਰਨੀ ਸ਼ੌਂਕ ਨਾਲ, ਉਹ ਕੰਮ ਹੋਇਆ ਵਾ। ਅੱਛਾ, ਪੂਰਾ ਹੀ ਨਾ ਨਿਕਲ ਗਿਆ ਚਾਬੀ ਨਾਲ।
ਕਦੇ ਕਦੇ ਤੁੱਕਾ ਲੱਗ ਜਾਂਦਾ, ਨਹੀਂ ਅੜ ਕੇ ਵੀ ਖੜ ਜਾਂਦਾ ਇਹ।
ਚਾਬੀ ਕੰਮ ਤਾਂ ਕਹੀ ਦਿੰਦੀ ਹੈ, ਹੱਥ ਹੁੰਦਾ ਨਹੀਂ ਹੈਗਾ, ਹੱਥ ਸੁੰਨ ਹੋ ਗਏ, ਮੋਟਰਸਾਈਕਲ ਪਰ ਇਹ ਲੈ ਕੇ ਆਏ ਆ।
ਹੈਂ? ਹਾਂ,
ਉੱਦਾਂ ਕੋਰੇ ਟਾਈਪ ਜੀ ਠੰਡ ਹੋਈ ਵੀ ਹੈ, ਸੁੰਨ ਹੁੰਦੇ ਹੱਥ ਪੂਰੇ।
ਕੋਰਾ ਲੱਗ ਗਿਆ ਪੈਣਾ, ਹਾਂ। ਲੋ ਬਾਈ, ਝੋਲੀਆਂ ਸਾਡੀਆਂ ਦੋਹਾਂ ਦੀਆਂ। ਤੇ ਹੁਣ 2.5 ਕਿੱਲਿਆਂ 'ਚ ਅਸੀਂ ਬਾਅਦ 'ਚ ਪਿੰਡ ਜਾ ਕੇ ਵੀ ਦਿਖਾਉਂਦੇ ਤੁਹਾਨੂੰ ਕਣਕ।
ਨਿਬੇੜ ਦੇਣਾ ਹੁਣ ਕੰਮ।
ਹਾਂ, ਆ ਲਓ, ਛੋਟੇ ਛੋਟੇ ਆਏ ਕਰਦੇ ਤੇ ਪਾਪਾ ਜੀ ਨੇ ਸਾਨੂੰ ਕੋਲ ਨਹੀਂ ਤੇ ਆਉਣ ਦੇ ਕਰਦੇ, ਐਂ ਲੱਗੇ ਕਰਦੇ ਤੇ ਵੀ ਚੀਨੀ ਹੈ ਹਨਾ।
ਖੁੰਝਿਆ ਕਰਕੇ ਕਣਕ ਦਾ ਰੋਬ ਜਿਹਾ ਘੱਟ ਹਲੇ, ਨਹੀਂ ਖੁੰਝੇ ਭਰਵੇਂ ਹੋਵੇ ਬਾਹਰ ਤੇ ਖੇਤ ਵਧੀਆ ਲੱਗਦਾ ਏ।
ਹਾਂ, ਕੋਈ ਨਹੀਂ, ਹੋ ਜਾਣਾ।
ਭਰ ਜਾਣਾ ਹੈ ਥੋੜੇ ਟਾਈਮ 'ਚ।
ਇਹ ਹੁਣ ਚੱਲ ਗਾਹਾਂ ਨੂੰ ਪਤਾ ਲੱਗ ਗਿਆ ਆਪਾਂ ਨੇ, ਜਾਂ ਮਸ਼ੀਨ ਰੱਖੀ ਤੀ ਨਾ ਵੀ ਨੇੜੇ ਦਾਣੇ।
ਮਸ਼ੀਨ ਰੱਖਣੇ ਤੇ ਪਹਿਲਾਂ ਵੀ ਛਿੱਟਾ ਦੇ ਲਵੇ, ਪੱਧਰੇ ਪਰੇ ਛਿੱਟਾ ਦੇ ਲਵੇ ਮਸ਼ੀਨ ਰੱਖਣੇ ਤੇ ਪਹਿਲਾਂ ਹੀ, ਉਹ ਫਿਰ ਪੂਰਾ ਜੰਮ ਜਾਂਦਾ।
ਹਾਂ ਹਾਂ,
ਜੱਗੇ ਨੇ ਵੀ ਐਂ ਕਰਿਆ, ਇਹਦੇ ਪਾਪੇ ਨੇ ਪਹਿਲਾਂ ਹੀ ਚਾਰੇ ਖੁੰਝੇ ਛਿੱਟੇ ਦੇ ਦਿੱਤੇ।
ਸਹੀ ਗੱਲ। ਹਾਂ, ਚਲ
ਕਹਿੰਦਾ ਸੁਪਰ ਸੀਟਰ ਵਾਲੀ ਵੀ ਜੰਮ ਜੂਗੀ, ਜਿਹੜੀ ਆਪਾਂ ਨੇ ਬੀਜੀ ਉਹ ਵੀ ਜੰਮ,
ਉਹ ਪਤਾ ਕਿਆ ਗੱਲ ਆ, ਅਸੀਂ ਦੂਰ ਤੇ ਤੂੰ ਆਰ ਰਾਜੂ ਬਾਈ ਲੱਗ ਗਏ, ਫਿਰ ਆਹ ਚੱਕਰ ਹੋ ਗਿਆ।
ਜਾਂ ਫਿਰ ਡਬਲ ਲਾ ਦੇਵੇ, ਇੱਧਰ ਤੇ ਵੀ ਲਾ ਦੇਵੇ ਖੁੰਝਾ, ਪਰੇ ਤੇ ਵੀ ਲਾ ਦੇਵੇ।
ਉਹ ਵੀ ਹੋ ਸਕਦਾ, ਸਹੀ ਗੱਲ ਆ, ਸਹੀ ਗੱਲ।
ਪਹਿਲਾਂ ਹੀ ਲਾ ਕੇ ਤੋਰੇ ਖੁੰਝੇ ਚਾਰੇ, ਪਹਿਲਾਂ ਹੀ ਤੋੜਨ ਤੇ ਪਹਿਲਾਂ ਖੁੰਝੇ ਲਾ ਲਵੇ।
ਹੂੰ, ਦੋ ਝੋਲੀਆਂ ਭਰ ਲਈ ਬਰਾਬਰੇ ਬਰਾਬਰ।
ਦੇਖੋ ਬਾਈ ਪ੍ਰੋਜੈਕਟ ਪਏ ਵੇ, ਹਾਲੇ ਵੀ ਰੰਗ ਲੱਗਿਆ ਪਿਆ ਇਹਨਾਂ ਨੂੰ।
ਹਾਂ, ਸਹੀ ਗੱਲ ਹੈ। ਇਹ ਤਾਂ ਹੈ, ਮੇਰੀ ਸ਼ਰਟ ਵੀ ਲਾਲ ਹੈ, ਖੇਤਾਂ ਵਾਲੇ ਕੱਪੜੇ ਪਾਏ ਵੇ ਬਾਈ। ਇਹ ਲੱਗੀ ਵੀ ਆ ਪਟਾਸ, ਪਟਾਸ ਪਾਈ ਤੀ ਪਹਿਲੇ ਚ, ਪਟਾਸ ਇੱਕ ਸਲਫਰ ਹਨਾ, ਦੋਨੇ ਚੀਜ਼ਾਂ।
ਮੈਂ ਦਾਣੇ ਵਾਲੀ ਗਿਲ ਤੇ ਨਾ ਇੱਕ ਦੂਈ ਆਉਂਦੀ ਸਲਫਰ ਪਾਊਡਰ ਵਾਲੀ, ਉਹ ਚੀਜ਼ ਆ ਉਹ, ਪਰ ਦੰਦੇ ਦੱਸਦੇ ਨਹੀਂ ਦੁਕਾਨ ਵਾਲੇ, ਉਹ ਚ ਮਾਰਜਨ ਘੱਟ ਹੋਣਾ ਏ, ਦੂਈ ਉਹ ਦਈ ਜਾਣੀ।
ਹਾਂ, ਉਹ 3 ਕਿੱਲੋ ਹੀ ਪੈਂਦੀ ਆ ਉਹ। ਹਾਂ ਹਾਂ, ਪਈ ਆ ਮਨਸੂਸ ਵਾਲਾ ਦੱਸਦਾ ਤਾਂ।
ਜੱਗਾ ਵੀ ਕਹਿੰਦਾ ਉਹੀ ਪਾਈ, ਜੱਗੇ ਨੇ ਵੀ ਕਹਿੰਦਾ ਉਹ ਚੀਜ਼ ਹੈ, ਫਿਰ ਕਣਕ ਨੂੰ ਦੱਸਦੀ ਉਹ।
ਹਾਂ, ਉਹ ਪੈਂਦੀ 3 ਕਿੱਲੋ ਆ ਪਾਊਡਰ, ਦਾਣਾ ਪਾਇਆ ਆਪਾਂ ਨੇ 5 ਕਿੱਲੋ।
ਹੂੰ
ਚੱਲ ਕੋਈ ਨਹੀਂ, ਗਾਹਾਂ ਨੂੰ ਪਤਾ ਲੱਗ ਗਿਆ ਇਸ ਵਾਰੀ ਨੂੰ ਐਨ ਕਰ ਲਾ।
ਹੂੰ
ਚਲੋ ਜੀ, ਬਾਕੀ ਲੱਗਦੇ ਆ ਪਿੰਡ ਵੀ ਤੁਹਾਨੂੰ ਦਿਖਾਵਾਂਗੇ ਕਣਕ ਰੇ ਪਾਉਣ। ਉਸ ਪੂਰੀ ਐ ਨਾ ਰੇ ਜੀ ਜਿਹੜਾ ਸੁਬਾਹ ਪਾਇਆ ਆਪਾਂ ਨੇ।
ਲਓ ਬਈ, ਪਹੁੰਚ ਗਏ ਪਿੰਡ ਵਾਲੀ ਮੋਟਰ ਪਰ ਤੇ ਮਾਹੌਲ ਦੇਖੋ ਕਿੰਨਾ ਵਧੀਆ। ਇਹ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ ਆਹ, ਤੇ ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਵਿੱਚ, ਤੁਹਾਨੂੰ ਸੁਣਦਾ ਪਤਾ ਨਹੀਂ। ਤੇ ਕਿੰਨਾ ਵਧੀਆ ਮਾਹੌਲ, ਆਪਣੇ ਖੇਤ 'ਚ ਰੇਹ ਪਾਉਣਾ, ਗੁਰਬਾਣੀ ਚੱਲ ਰਹੀ ਹੈ। ਤੇ ਹਾਲੋ ਅਮਨ ਉਰੇ ਲੱਗ ਗਿਆ ਟੋਟਾ ਖੋਲਣ। ਤੇ ਵੀਰੋ ਕਈ ਗੱਲਾਂ ਐ ਹੋ ਜਾਂਦਾ ਵੀ ਅਗਲਾ ਕਹਿੰਦਾ ਪਾਉਣਾ 2-2.5 ਕਿੱਲਿਆਂ 'ਚ ਤੁਸੀਂ ਰੇ ਵੀ ਦੋ ਜਾਣੇ ਲੱਗੇ ਵੇ, ਪਰ ਹਾਲੇ ਸਾਡਾ ਬਾਪੂ ਨਹੀਂ ਘਰ ਨਹੀਂ, ਉਹਨੇ ਵੀ ਲਗਾ ਇਕੱਠੀ ਮੁੱਠੀ 'ਚ ਜਿਹੜਾ ਜੀ ਜੇ ਉਹ ਤੇਰਾ ਸਵਾਦ ਬਰਕਤ ਉਹ ਲੱਗੇ ਆ। ਤੇ ਪਰਮ ਹਾਲੇ ਸਕੂਲ ਗਿਆ ਵਾ ਨਹੀਂ, ਉਹਨੇ ਵੀ ਮੁੱਠੀ, ਬਾਪੂ ਸਾਡਾ ਜੀ ਤੁਹਾਨੂੰ ਪਤਾ ਉਹਦੀ ਸੋਚ ਆਪਣੀ ਆ, ਉਹ ਕਹਿੰਦਾ ਪਤਾ ਨਹੀਂ ਕਿਹਦੇ ਹੱਥ 'ਚ ਬਰਕਤ ਆ। ਉਹ ਤਾਂ ਜੇ ਕੋਈ ਰਿਸ਼ਤੇਦਾਰ ਜਾਂ ਕੋਈ ਹੋਰ ਆਇਆ ਹੋਵੇ, ਨਿਆਣਾ ਜਿੱਕਣਾ ਭਾਣਜਾ ਹੋਵੇ, ਉਹਨੂੰ ਵੀ ਮਾੜੇ ਜਿਹੇ ਫਸਲ ਦੇ ਵਿੱਚ ਦਾਣੇ ਜਦੋਂ ਬੀਜਦੇ ਕਹਿ ਦਿੰਦਾ ਲੈ ਗਹਿਰੀ ਵੀ। ਤੇ ਇੱਕਣਾ ਜੀ ਰਲ ਮਿਲ ਕੇ, ਬਾਪੂ ਅੱਜ ਥੋੜ੍ਹਾ ਜਿਹਾ ਗਿਆ ਵਾ ਜੀ ਰਿਸ਼ਤੇਦਾਰੀ, ਤੇ ਅਸੀਂ ਇੱਧਰ ਲੱਗ ਗਏ। ਤੇ ਚਲੋ ਉਹਦਾ ਤਾਂ ਆਪਾਂ ਹੁਣ ਕੰਮ ਕਰਾਉਂਦੇ ਨਹੀਂ ਕਿਉਂਕਿ ਪਰ ਉਹ ਠੱਗਾ ਠਾ ਰਿਹਾ ਕਰਨ ਤੇ ਹਟਦਾ ਨਹੀਂ ਹਨਾ।
ਵਧੀਆ ਗੱਲ, ਸਰੀਰ ਜਾਂਦਾ ਰਹਿੰਦਾ।
ਹੈਂ, ਹਾਂ। ਤੇ ਚਲੋ ਜੀ, ਬਾਕੀ ਆਹ ਤਾਂ ਆਪਣਾ ਪਿੰਡ ਵਾਲੀ ਮੋਟਰ, ਇੱਧਰ ਖੇਤ, ਗੁਰਬਾਣੀ ਦਾ ਜਾਪ ਚੱਲਦਾ। ਤੇ ਪੈਰ ਦੇਖ ਲਓ ਜੀ ਆਹ ਐਨ ਪੂਰੇ ਠੰਡੇ ਨਹੀਂ ਹੋਏ, ਧੁੱਪ ਨਿਕਲ ਗਈ ਨਾ ਵਿੱਚ, ਜੇ ਸੁਬਾਹ ਹੁੰਦੀ ਤਾਂ, ਪਰ ਉਸ ਨਹੀਂ ਉਤਰੀ ਹੈਗੀ ਕਣਕਾਂ ਦੀ।
ਇੰਨੇ ਠੰਡੇ ਤਾਂ ਨਹੀਂ ਹੋਏ ਹੈਗੇ।
ਚਲੋ ਇਹ ਵੀ ਠੀਕ ਆ। ਚਲੋ ਜੀ, ਚੱਲ ਰਿਹਾ ਕੰਮ, ਹੁਣ ਪਾਉਂਦੇ ਸੀ ਆਪਣਾ ਰੇਹ।
ਚੱਲ ਭਾਈ। ਬੜੇ ਹੋਏ।
ਤੇ ਸਾਡੀ ਵੀਡੀਓ ਹੁਣ ਇੱਥੇ ਤੱਕ ਤੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਬਾਕੀ ਆ ਬੂਟੇ ਬਾਈ, ਮੌਸਮ ਬਹੁਤ ਵਧੀਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।